ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਜਿਹੜੀ ਆਪਾਂ ਅੱਜ ਤੁਹਾਡੇ ਲਈ ਕਲੈਕਸ਼ਨ ਲੈ ਕੇ ਆਏ ਹਾਂ ਜੀ, ਬਹੁਤ ਹੀ ਪਿਆਰੇ ਜਿਹੇ ਆਪਣੇ ਸੂਟ ਰੈਡੀ ਹੋਏ ਆ, ਨਿਊ ਡਿਜ਼ਾਈਨ ਰਹਿਣਗੇ। ਵੀਡੀਓ ਨੂੰ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਆ ਕਰੋ ਜੀ, ਸਕਿਪ ਨਾ ਕਰਿਆ ਕਰੋ, ਕਿਉਂਕਿ ਪੂਰੀ ਡਿਟੇਲ ਫੈਬਰਿਕ ਵਰਕ ਦੀ ਹਰ ਚੀਜ਼ ਦੀ ਆਪਾਂ ਵੀਡੀਓ ਦੇ ਵਿੱਚ ਹੀ ਦੱਸਦੇ ਹਾਂ, ਤਾਂ ਇਸ ਕਰਕੇ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਵੀਡੀਓ ਬਣਾਉਣ ਦਾ ਆਪਣਾ ਪਰਪਸ ਹੀ ਇਹ ਹੁੰਦਾ ਕਿ ਹਰ ਚੀਜ਼ ਦੀ ਡਿਟੇਲ ਆਪਾਂ ਤੁਹਾਨੂੰ ਦੱਸ ਸਕੀਏ। ਤੇ ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ, ਇਹ ਆਪਣਾ WhatsApp number ਰਹੂਗਾ। ਇਹਨਾਂ ਸੂਟਾਂ ਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ। ਤੁਸੀਂ ਸਕਰੀਨਸ਼ਾਟ ਜ਼ਰੂਰ ਸੈਂਡ ਕਰਿਆ ਕਰੋ, ਜਿਹੜੇ ਵੀ ਸੂਟ ਬਾਰੇ ਤੁਸੀਂ ਪੁੱਛਣਾ ਹੁੰਦਾ ਤਾਂ ਤੁਸੀਂ ਸਕਰੀਨਸ਼ਾਟ ਜ਼ਰੂਰ ਸੈਂਡ ਕਰਿਆ ਕਰੋ ਜੀ। ਫੋਨ ਨਾ ਕਰਿਆ ਕਰੋ ਜੀ, ਕਿਉਂਕਿ ਬਿਜੀ ਸ਼ਡਿਊਲ ਹੁੰਦਾ ਤਾਂ ਇਸ ਕਾਲ ਆਪਾਂ ਅਟੈਂਡ ਨਹੀਂ ਕਰ ਸਕਦੇ ਹੈਗੇ। ਤਾਂ ਤੁਸੀਂ ਪਲੀਜ਼ ਮੈਸੇਜ ਛੱਡ ਦਿਆ ਕਰੋ, ਤਾਂ ਅਸੀਂ ਤੁਹਾਨੂੰ ਰਿਪਲਾਈ ਦੇਵਾਂਗੇ, ਚਾਹੇ ਥੋੜਾ ਟਾਈਮ ਲੱਗ ਜੇ ਰਿਪਲਾਈ ਨੂੰ, ਪਰ ਰਿਪਲਾਈ ਜ਼ਰੂਰ ਦੇਵਾਂਗੇ। ਠੀਕ ਹੈ ਜੀ। ਫਸਟ ਟਾਈਮ ਆਪਣੇ ਨਾਲ ਜੁੜੇ, ਆਪਣੀ ਵੀਡੀਓ ਨੂੰ ਦੇਖ ਰਹੇ, ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਕਿਉਂਕਿ ਹਫਤੇ ਦੇ ਵਿੱਚ ਆਪਾਂ ਦੋ ਤਿੰਨ ਵੀਡੀਓ ਅਪਲੋਡ ਕਰਦੇ ਹਾਂ, ਤਾਂ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚ ਸਕੇ। ਤੇ ਆਪਾਂ ਸ਼ੁਰੂ ਕਰਦੇ ਹਾਂ ਜੀ। ਆਪਣਾ ਫਰਸਟ ਸੂਟ ਰਹੂਗਾ ਔਰੇਂਜ ਕਲਰ, ਬਹੁਤ ਹੀ ਪਿਆਰਾ ਜਿਹਾ ਔਰੇਂਜ ਕਲਰ ਰਹੂਗਾ। ਇਸ ਵਾਰ ਬ੍ਰਾਈਟ ਸ਼ੇਡ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਹੇ ਆ। ਜਿੱਦਾਂ ਪਹਿਲਾਂ ਪੇਸਟਲ ਸ਼ੇਡ ਕਾਫੀ ਟ੍ਰੈਂਡ ਸੀ, ਤਾਂ ਇਸ ਵਾਰ ਸਾਰੇ ਬ੍ਰਾਈਟ ਸ਼ੇਡ ਹੀ ਟ੍ਰੈਂਡ ਦੇ ਵਿੱਚ ਨੇ ਜੀ। ਇਹ ਆਪਣਾ ਕਰੇਪ ਦਾ ਫੈਬਰਿਕ ਰਹੂਗਾ, ਔਰੇਂਜ ਕਲਰ, ਬਹੁਤ ਹੀ ਪਿਆਰਾ ਜਿਹਾ ਔਰੇਂਜ ਸ਼ੇਡ ਹੈ। ਠੀਕ ਹੈ ਜੀ। ਹਾਂਜੀ, ਬਹੁਤ ਹੀ ਪਿਆਰਾ ਜਿਹਾ ਇਹਦੇ ਉੱਪਰ ਆਪਾਂ ਕੰਮ ਕੀਤਾ, ਇਹਦੀ ਨੈਕ ਰੈਡੀ ਹੋਈ ਹੈ, ਤੁਸੀਂ ਚੈੱਕ ਕਰੋ, ਬਹੁਤ ਪਿਆਰੀ ਜਿਹੀ ਇਹਦੀ ਨੈਕ ਰੈਡੀ ਕੀਤੀ ਆਪਾਂ। ਆਪਾਂ ਇਹਦੇ ਵਿੱਚ ਰੇਸ਼ਮ ਦਾ dark magenta tone and bottle green add ਕੀਤਾ, ਜੋ ਕਿ ਔਰੇਂਜ ਕਲਰ ਦੇ ਉੱਪਰ ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਉੱਠ ਕੇ ਆਇਆ। ਤੁਸੀਂ ਡਿਟੇਲਿੰਗ ਚੈੱਕ ਕਰੋ, ਪਰਲਸ ਆਪਾਂ ਐਡ ਕੀਤੇ ਆ ਇਹਦੇ ਵਿੱਚ, ਰੇਸ਼ਮ ਦਾ ਟੱਚ ਦਿੱਤਾ, ਦਬਕਾ ਆ ਗਿਆ, ਬਹੁਤ ਪਿਆਰੀਆਂ ਜਿਹੀਆਂ ਡਿਟੇਲਿੰਗ ਨੇ ਇਹਦੀਆਂ। ਬਹੁਤ ਪਿਆਰੀ ਜਿਹੀ ਨੈਕ ਰੈਡੀ ਹੋਈ ਹੈ ਰਾਉਂਡ ਦੇ ਵਿੱਚ, ਕਲੀਆਂ ਦਾ ਪੈਨਲ ਰਹੂਗਾ। ਔਰੇਂਜ ਦੇ ਨਾਲ ਬੋਟਲ ਗ੍ਰੀਨ ਕਲਰ ਦਾ ਕੰਬੀਨੇਸ਼ਨ ਇੰਨਾ ਜ਼ਿਆਦਾ ਉੱਠ ਕੇ ਆਇਆ ਹੈ। ਠੀਕ ਹੈ ਜੀ। ਇਹ ਔਰੇਂਜ ਸ਼ੇਡ ਵੀ ਬਹੁਤ ਜ਼ਿਆਦਾ ਪਿਆਰਾ ਜਿਹਾ ਔਰੇਂਜ ਸ਼ੇਡ ਹੈ ਇਹ। ਸ਼ੋਲਡਰ ਤੋਂ ਨੀਚੇ ਤੱਕ ਕਲੀਆਂ ਦਾ ਪੈਨਲ ਆ ਜਾਊਗਾ, ਕਲੀਆਂ ਦਾ ਪੈਨਲ ਆ ਗਿਆ ਐਂਡ ਹਿੱਪ ਦੇ ਕੋਲ ਆਪਾਂ ਬੰਚ ਐਡ ਔਨ ਕੀਤੇ ਹੋਏ ਆ ਇਦਾਂ, ਚੈੱਕ ਕਰੋ ਤੁਸੀਂ, ਬਹੁਤ ਪਿਆਰੇ ਜੀ। ਇਹ ਹਿੱਪ ਦੇ ਕੋਲ ਆ ਜਾਊਗਾ ਇਦਾਂ, ਨੀਚੇ ਤੱਕ ਕਲੀਆਂ ਆ ਗਈਆਂ ਜੀ। ਕੰਮ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਪਿਆਰਾ ਜਿਹਾ ਇਹ ਕਲਰ ਕੰਬੀਨੇਸ਼ਨ ਹੈ, ਔਰੇਂਜ ਦੇ ਨਾਲ ਬੋਟਲ ਗ੍ਰੀਨ ਤਾਂ ਬਹੁਤ ਜ਼ਿਆਦਾ ਉੱਠ ਕੇ ਆਉਂਦਾ। ਬੋਟਲ ਗ੍ਰੀਨ ਕਲਰ ਦੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ, ਘੇਰਾ ਐਂਡ ਚਾਕ, ਜੋ ਕਿ ਬਹੁਤ ਜ਼ਿਆਦਾ ਐਲੀਗੈਂਟ ਲੱਗ ਰਹੀ ਹੈ। ਹਾਂਜੀ, ਇਹ ਪ੍ਰੋਪਰ ਲੁੱਕ ਆ ਗਈ ਸ਼ਰਟ ਦੀ ਐਂਡ ਇਹ ਸਲੀਵਸ ਤੇ ਕੰਮ ਆ ਗਿਆ। ਸਲੀਵਸ ਦੇ ਉੱਪਰ ਆਪਾਂ ਇਦਾਂ ਬਾਰਡਰ ਐਡ ਔਨ ਕਰਕੇ ਪੂਰਾ ਇਹਦੇ ਉੱਪਰ ਮਜੰਟਾ ਦਾ ਟੱਚ ਵੀ ਦਿੱਤਾ ਰੇਸ਼ਮ ਦਾ, ਉਹ ਵੀ ਬਹੁਤ ਜ਼ਿਆਦਾ ਉੱਠ ਕੇ ਆਇਆ। ਠੀਕ ਹੈ ਜੀ। ਐਂਡ ਬੰਚ ਦਿੱਤਾ ਹੋਇਆ, ਇਹ ਸਲੀਵਸ ਤੇ ਕੰਮ ਰਹੂਗਾ, ਫਿਨਿਸ਼ਿੰਗ ਦਿੱਤੀ ਹੋਈ ਆ।
ਐਂਡ ਇਹਦੀ ਬੈਕ ਆ ਗਈ। ਟਸਲਸ ਐਡ ਔਨ ਕੀਤੇ ਹੋਏ ਆ ਐਂਡ ਬੰਚ ਦਿੱਤਾ ਹੋਇਆ। ਜਿੱਦਾਂ ਆਪਾਂ ਹਿੱਪ ਦੇ ਕੋਲੇ ਬੰਚ ਐਡ ਔਨ ਕੀਤੇ ਆ, ਸੇਮ ਬੰਚ ਆਪਾਂ ਇਦਾਂ ਇਦਾਂ ਬੈਕ ਤੇ ਐਡ ਔਨ ਕੀਤਾ ਹੋਇਆ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਇਹ ਸੂਟ ਰੈਡੀ ਹੋਇਆ। ਕਲਰ ਇਹ ਬਹੁਤ ਜ਼ਿਆਦਾ ਪਿਆਰਾ ਹੈ। ਕਲਰ ਇਹ ਬਹੁਤ ਪਿਆਰਾ, ਬਹੁਤ ਜ਼ਿਆਦਾ ਮਤਲਬ ਬ੍ਰਾਈਟ, ਤਿੱਖਾ ਕਲਰ ਵੀ ਨਹੀਂ ਲੱਗ ਰਿਹਾ, ਬੜਾ ਪਿਆਰਾ ਜਿਹਾ ਔਰੇਂਜ ਸ਼ੇਡ ਹੈ, ਕਿਉਂਕਿ ਔਰੇਂਜ ਦੇ ਵਿੱਚ ਵੀ ਬਹੁਤ ਟੋਨਸ ਹੁੰਦੀਆਂ। ਇਹ ਬਹੁਤ ਪਿਆਰਾ ਜਿਹਾ ਸ਼ੇਡ ਆ। ਇਹਦੇ ਨਾਲ ਆਪਾਂ ਰੈਡੀ ਕੀਤਾ ਜੀ ਸ਼ਰਾਰਾ, ਕਲੀਆਂ ਵਾਲਾ ਸ਼ਰਾਰਾ ਰਹੂਗਾ ਤੇ ਫੁੱਲ ਫਲੇਅਰ ਦੇ ਵਿੱਚ ਆਪਾਂ ਨੇ ਫੁੱਲ ਫਲੇਅਰ ਦੇ ਵਿੱਚ ਆਪਾਂ ਸ਼ਰਾਰਾ ਰੈਡੀ ਕੀਤਾ ਆ। ਕਲੀਆਂ ਵਾਲਾ ਸ਼ਰਾਰਾ ਰਹੂਗਾ ਇਹ। ਜਦੋਂ ਆਪਾਂ ਵੇਅਰ ਕਰਾਂਗੇ, ਪ੍ਰੋਪਰ ਘੱਗਰੇ ਦੀ ਲੁੱਕ ਆਊਗੀ ਇਹਦੀ। ਤੁਸੀਂ ਚੈੱਕ ਕਰੋ, ਪ੍ਰੋਪਰ ਘੱਗਰੇ ਦੀ ਲੁੱਕ ਰਹੂਗੀ ਇਹਦੀ। ਫੁੱਲ ਫਲੇਅਰ ਦੇ ਵਿੱਚ ਆਪਾਂ ਇਹ ਰੈਡੀ ਕੀਤਾ। ਲੇਸ ਐਡ ਔਨ ਕੀਤੀ ਹੈ, ਚੰਪਾ ਦੇ ਕੇ ਨੀਚੇ ਫਿਨਿਸ਼ਿੰਗ ਦਿੱਤੀ ਹੋਈ ਹੈ। ਆਪਣੇ ਨਾਈਟ ਫੰਕਸ਼ਨ ਹੁੰਦੇ ਆ ਤਾਂ ਤੁਸੀਂ ਆਪਣੀ ਕਲੈਕਸ਼ਨ ਦੇ ਵਿੱਚ ਜਿੱਦਾਂ ਜਾਗੋ ਤੇ, ਰਿਸੈਪਸ਼ਨ ਪਾਰਟੀ ਤੇ ਐਡ ਔਨ ਕਰ ਸਕਦੇ ਹੋ ਇਹਨੂੰ। ਠੀਕ ਹੈ ਜੀ, ਇਹ ਆ ਗਿਆ ਇਹਦੇ ਨਾਲ ਦੁਪੱਟਾ। ਔਰਗੈਂਜ਼ਾ ਦਾ ਦੁਪੱਟਾ ਰੱਖਿਆ ਤੇ ਦੁਪੱਟੇ ਨੂੰ ਆਪਾਂ ਇਦਾਂ ਲੇਸ ਦੇ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ। ਕਲਰ ਇਹ ਬਹੁਤ ਹੀ ਪਿਆਰਾ ਲੱਗ ਰਿਹਾ, ਔਰੇਂਜ ਸ਼ੇਡ ਇਹ ਬਹੁਤ ਜ਼ਿਆਦਾ ਪਿਆਰਾ ਹੈ। ਔਰੇਂਜ ਦੇ ਨਾਲ ਬੋਟਲ ਗ੍ਰੀਨ ਦਾ ਕੰਬੀਨੇਸ਼ਨ ਕੀਤਾ ਹੈ, ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਇਹਦੇ ਨਾਲ ਕਸਟਮਰ ਨੇ ਸਿੰਪਲ ਸਲਵਾਰ ਵੀ ਰੈਡੀ ਕਰਵਾਈ ਹੈ ਕਿ ਇਹ ਸਲਵਾਰ ਸੂਟ ਵੀ ਤੁਸੀਂ ਵੇਅਰ ਕਰ ਸਕਦੇ ਹੋ ਸਿੰਪਲ। ਜਿੱਦਾਂ ਹਰ ਫੰਕਸ਼ਨ ਦੇ ਉੱਪਰ ਆਪਾਂ ਸ਼ਰਾਰਾ ਨਹੀਂ ਕਰ ਸਕਦੇ ਵੇਅਰ, ਤਾਂ ਇਸ ਕਰਕੇ ਤੁਸੀਂ ਸਲਵਾਰ ਨਾਲ ਵੀ ਇਹਨੂੰ ਵੇਅਰ ਕਰ ਸਕਦੇ ਹੋ। ਇਹਦੇ ਨਾਲ ਆਪਾਂ ਸਿੰਪਲ ਸਲਵਾਰ ਵੀ ਰੈਡੀ ਕੀਤੀ। ਸਲਵਾਰ ਦੇ ਉੱਪਰ ਵੀ ਆਪਾਂ ਥੋੜਾ ਬਹੁਤਾ ਕੰਮ ਕਰ ਸਕਦੇ ਹਾਂ, ਤੁਹਾਡੀ ਚੁਆਇਸ ਦੇ ਅਕੋਰਡਿੰਗ ਹੁੰਦਾ। ਠੀਕ ਹੈ ਜੀ, ਕਲਰ ਤੁਸੀਂ ਆਪਣੀ ਚੁਆਇਸ ਦਾ ਰੱਖ ਸਕਦੇ ਹੋ, ਫੈਬਰਿਕ ਵੀ ਆਪਣੀ ਚੁਆਇਸ ਦਾ ਰੱਖ ਸਕਦੇ ਹੋ, ਪਰ ਬ੍ਰਾਈਟ ਕਲਰ ਇਸ ਵਾਰ ਪੂਰੇ ਟ੍ਰੈਂਡ ਦੇ ਵਿੱਚ ਨੇਗੇ ਜੀ। ਇਹ ਆ ਗਿਆ ਆਪਣਾ ਨੈਕਸਟ ਸੂਟ। ਇਹ ਹੈਗਾ ਜੀ proper maroon colour, pure silk ਦਾ ਫੈਬਰਿਕ ਰਹੂਗਾ ਇਹ। ਇਹ ਵੀ ਬਹੁਤ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ। ਇਹ ਆ ਗਈ ਜੀ ਇਹਦੀ ਨੈਕ ਲਾਈਨ। ਇਦਾਂ ਆਪਾਂ ਇਹਦੀ ਨੈਕ ਰੈਡੀ ਕੀਤੀ ਹੈ, ਤੁਸੀਂ ਚੈੱਕ ਕਰ ਸਕਦੇ। ਰਾਉਂਡ ਨੈਕ ਰੱਖ ਕੇ ਕੱਟ ਦਿੱਤਾ ਹੋਇਆ। ਬਹੁਤ ਹੀ ਪਿਆਰੀ ਜਿਹੀ ਦੀ ਨੈਕ ਰੈਡੀ ਹੋਈ ਆ। ਪੂਰੇ ਫਰੰਟ ਦੇ ਵਿੱਚ ਆਪਾਂ ਇਦਾਂ ਇਦਾਂ ਭਰਮੀ ਬੂਟੀ ਐਡ ਔਨ ਕੀਤੀ ਹੋਈ ਹੈ, ਗੋਲਡਨ ਫਿਨਿਸ਼ਿੰਗ ਦਿੱਤੀ ਹੋਈ ਹੈ। ਘੇਰਾ ਐਂਡ ਚਾਕ ਦਾ ਫਰੰਟ ਆ ਗਿਆ। ਇਹ ਸਲੀਵਸ ਤੇ ਕੰਮ ਆ ਜਾਊਗਾ, ਹੈਵੀ ਸਲੀਵਸ ਰਹਿਣਗੀਆਂ ਇਹਦੀਆਂ। ਚੈੱਕ ਕਰੋ, ਬਹੁਤ ਹੀ ਪਿਆਰੀਆਂ ਜੀ ਇਦਾਂ ਹੈਵੀ ਸਲੀਵਸ ਰੈਡੀ ਹੋਈਆਂ ਇਹਦੀਆਂ। ਇਹ ਸਲੀਵਸ ਦਾ ਕੰਮ ਆ ਜਾਊਗਾ।
Designer ਜੀ ਇਹਦੀਆਂ ਸਲੀਵਸ ਰੈਡੀ ਹੋਈਆਂ, ਇਹਦੀਆਂ ਸਲੀਵਸ ਤੇ ਕੰਮ ਆ ਗਿਆ। ਹੋਗੀ ਜੀ ਇਹਦੀ ਸਲਵਾਰ। ਸਲਵਾਰ ਦੇ ਉੱਪਰ ਵੀ ਬਹੁਤ ਹੀ ਪਿਆਰਾ ਜਿਹਾ ਆਪਾਂ ਕੰਮ ਕੀਤਾ ਹੋਇਆ। ਸਟ੍ਰੇਟ ਸਲਵਾਰ ਰਹੂਗੀ ਪਾਕਿਸਤਾਨੀ। ਸਲਵਾਰ ਦੀ ਮੂਹਰੀ ਦੇ ਉੱਪਰ ਵੀ ਬਹੁਤ ਪਿਆਰਾ ਜਿਹਾ ਹੈਵੀ ਕੰਮ ਕੀਤਾ ਹੋਇਆ ਇੱਦਾਂ। ਇਹ ਫਰੰਟ ਆ ਜਾਊਗਾ, ਜਦੋਂ ਆਪਾਂ ਵੇਅਰ ਕਰਾਂਗੇ ਤਾਂ ਬਹੁਤ ਪਿਆਰੀ ਲੱਗੂਗੀ ਨਾ। ਬੈਕ ਤੱਕ ਪ੍ਰੋਪਰ ਕੰਮ ਦਿੱਤਾ ਹੋਇਆ, ਚੈੱਕ ਕਰੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਸਲਵਾਰ ਦੀਆਂ ਮੋਰੀਆਂ ਦੇ ਉੱਪਰ। ਨੀਚੇ ਦਾ ਫਿਨਿਸ਼ਿੰਗ ਐਡ ਔਨ ਕੀਤੀ ਹੋਈ ਆ। ਇਹ ਸਲਵਾਰ ਆ ਗਈ ਜੀ, ਪਿਓਰ ਔਰਗੈਂਜ਼ਾ ਦਾ ਰੱਖਿਆ ਆਪਾਂ ਇਹਦੇ ਨਾਲ ਦੁਪੱਟਾ ਮਹਿਰੂਨ ਕਲਰ ਦਾ, ਤੇ ਦੁਪੱਟੇ ਨੂੰ ਵੀ ਆਪਾਂ ਲੇਸ ਦਿੱਤੀ ਹੋਈ ਹੈ, ਡਬਲ ਲੇਸ ਦਿੱਤੀ ਹੋਈ ਹੈ। ਇਦਾਂ ਮਹਿਰੂਨ ਕਲਰ ਦੀ ਮਗਜੀ ਦੇ ਕੇ ਨਾਲ ਲੇਸ ਐਡ ਔਨ ਕੀਤੀ ਹੋਈ ਹੈ। ਕਲਰ ਇਹ ਬਹੁਤ ਜ਼ਿਆਦਾ ਪਿਆਰਾ ਆ। ਇਹ ਪਿਓਰ ਸਿਲਕ ਦੇ ਉੱਪਰ ਰੈਡੀ ਹੋਇਆ। ਤੁਸੀਂ ਇਹਨੂੰ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ, ਕਰੇਪ ਤੇ ਵੀ ਰੈਡੀ ਕਰਵਾ ਸਕਦੇ ਹੋ ਐਂਡ ਸਿਲਕ ਤੇ ਵੀ ਕਰਵਾ ਸਕਦੇ ਹੋ। ਪਿਓਰ ਦਾ ਫੈਬਰਿਕ ਰਹੂਗਾ ਇਹ। ਕਲਰ ਵੀ ਤੁਹਾਡੀ ਆਪਣੀ ਚੁਆਇਸ ਹੈ, ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਬੁਟੀਕ ਦਾ ਮਤਲਬ ਹੀ ਇਹ ਹੁੰਦਾ ਕਿ ਅਸੀਂ ਆਪਣੀ ਚੁਆਇਸ ਦਾ ਕਲਰ ਫੈਬਰਿਕ ਰੱਖ ਸਕੀਏ। ਬਹੁਤ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਵੀ ਬਹੁਤ ਪਿਆਰਾ ਜਿਹਾ ਸ਼ੇਡ ਹੈ ਜੀ। ਪ੍ਰੋਪਰ ਯੈਲੋ ਕਲਰ ਨਹੀਂ ਹੈਗਾ, ਥੋੜਾ ਮੈਂਗੋ ਟੋਨ ਆ ਇਹਦੀ। ਬੜਾ ਪਿਆਰਾ ਜਿਹਾ ਸ਼ੇਡ ਆ ਜੀ। ਇਹਦੇ ਉੱਪਰ ਵੀ ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ। ਇਹ ਕਸਟਮਰ ਨੇ ਆਪਾਂ ਨੂੰ ਪਿਕਚਰ ਸੈਂਡ ਕੀਤੀ ਸੀ ਤਾਂ ਆਪਾਂ ਉਹਨਾਂ ਨੂੰ ਸੇਮ ਰੈਡੀ ਕਰਕੇ ਭੇਜ ਰਹੇ ਹਾਂ। ਇਹ ਫੈਬਰਿਕ ਰਹੂਗਾ ਜੀ ਟੈਬੀ ਸਿਲਕ। ਇਦਾਂ ਆਪਾਂ ਇਹਦੀ ਨੈਕ ਰੈਡੀ ਕੀਤੀ ਆ, ਪੈਚ ਐਡ ਔਨ ਕਰਕੇ ਆਪਾਂ ਇਹਦੇ ਉੱਪਰ ਵਰਕ ਦਿੱਤਾ ਹੋਇਆ ਹੈ। ਇਹਦੇ ਵਿੱਚ ਬਾਦਲਾ ਜਰੀ ਐਡ ਔਨ ਕੀਤੀ ਹੋਈ ਹੈ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਆਪਣਾ ਸੈਮੀ ਫਾਰਮਲ ਸੂਟ। ਇਹਦਾ ਬੰਚ ਆ ਜਾਊਗਾ ਨੀਚੇ, ਟੋਟਲੀ ਬਾਦਲੇ ਦਾ ਕੰਮ ਰਹੂਗਾ ਇਹਦੇ ਵਿੱਚ। ਚੈੱਕ ਕਰੋ, ਕਲਰ ਇਹ ਬਹੁਤ ਜ਼ਿਆਦਾ ਪਿਆਰਾ। ਕਲਰ ਨਾਲ ਫਰੋਜੀ ਕਲਰ ਦਾ ਕੰਬੀਨੇਸ਼ਨ ਬਹੁਤ ਹੀ ਉੱਠ ਕੇ ਆਇਆ। ਠੀਕ ਹੈ ਜੀ। ਘੇਰੇ ਦੇ ਉੱਪਰ ਇਹਦੇ ਕੋਈ ਕੰਮ ਨਹੀਂ ਹੈਗਾ, ਆਪਾਂ ਫਿਨਿਸ਼ਿੰਗ ਦਿੱਤੀ ਹੈ ਇਦਾਂ ਫਰੋਜੀ ਕਲਰ ਦੀ। ਨੈਕ ਬਹੁਤ ਜ਼ਿਆਦਾ ਪਿਆਰੀ ਰੈਡੀ ਹੋਈ ਆ। ਐਂਡ ਇਹ ਆ ਗਈ ਜੀ ਇਹਦੀਆਂ ਸਲੀਵਸ ਤੇ ਕੰਮ। ਸਲੀਵਸ ਦੇ ਉੱਪਰ ਵੀ ਡਬਲ ਬਾਰਡਰ ਰੈਡੀ ਕੀਤਾ, ਨੀਚੇ ਬਾਰਡਰ ਦੇ ਕੇ ਉੱਪਰ ਡਬਲ ਬਾਰਡਰ ਆ ਜਾਂਦਾ। ਠੀਕ ਹੈ। ਬਾਦਲਾ ਤੇ ਜਰੀ ਦਾ ਕੰਮ ਜ਼ਿਆਦਾ ਦਿੱਤਾ ਹੋਇਆ। ਬਹੁਤ ਹੀ ਪਿਆਰੀਆਂ ਜੀਆਂ ਸਲੀਵਸ ਰੈਡੀ ਹੋਈਆਂ। ਪਿਆਰਾ ਜਿਹਾ ਸੂਟ ਰੈਡੀ ਹੋਇਆ। ਇਹ ਜਿੱਦਾਂ ਤੁਸੀਂ ਆਪਣੇ ਘਰ ਦੇ ਫੰਕਸ਼ਨ ਹੁੰਦਾ ਆਪਣਾ, ਤਾਂ ਤੁਸੀਂ ਹਲਦੀ ਤੇ ਇਹਨੂੰ ਵੇਅਰ ਕਰ ਸਕਦੇ ਹੋ, ਤਾਂ ਵਿਆਹ ਦੀ ਸਟਾਰਟਿੰਗ ਤੇ ਹੋਰ ਕਾਫੀ ਫੰਕਸ਼ਨ ਹੁੰਦੇ ਆ, ਤਾਂ ਆਪਾਂ ਇਹਨੂੰ ਵੇਅਰ ਕਰ ਸਕਦੇ ਹਾਂ। ਇਹ ਆ ਗਈ ਜੀ ਇਹਦੀ ਸਲਵਾਰ। ਸਲਵਾਰ ਵੀ ਇਹਦੀ ਬਹੁਤ ਪਿਆਰੀ ਜੀ ਰੈਡੀ ਹੋਈ ਹੈ, ਤੁਸੀਂ ਚੈੱਕ ਕਰੋ। ਇਹ ਸਲਵਾਰ ਤੇ ਕੰਮ ਰਹੂਗਾ। ਪਰ ਵੀ ਜਿੱਦਾਂ ਸਲੀਵਸ ਤੇ ਕੰਮ ਆ ਗਿਆ, ਸੇਮ ਕੰਮ ਆਪਾਂ ਸਲਵਾਰ ਤੇ ਦਿੱਤਾ ਹੋਇਆ, ਡਬਲ ਬਾਰਡਰ ਦਿੱਤਾ ਹੋਇਆ ਇਦਾਂ। ਬਹੁਤ ਪਿਆਰਾ ਜਿਹਾ ਬਾਰਡਰ ਰੈਡੀ ਹੋਇਆ ਇਹ ਵੀ। ਫਿਨਿਸ਼ਿੰਗ ਦਿੱਤੀ ਆਪਾਂ ਨੀਚੇ ਫਰੋਜੀ। ਤੇ ਇਹਦੇ ਨਾਲ ਦੁਪੱਟਾ ਆਪਾਂ ਰੱਖਿਆ ਜੀ ਟਿਸ਼ੂ ਦਾ, ਗੋਲਡਨ ਲਾਈਨ ਦੇ ਵਿੱਚ ਟਿਸ਼ੂ ਦਾ ਦੁਪੱਟਾ ਰੱਖਿਆ ਆਪਾਂ ਤੇ ਫਰੋਜੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਇਦਾਂ। ਗੋਲਡਨ ਲਾਈਨ ਦੇ ਵਿੱਚ ਦੁਪੱਟਾ ਰਹੂਗਾ।
ਇੱਦਾਂ ਬਹੁਤ ਪਿਆਰਾ ਜਿਹਾ ਵੀ ਆਪਣਾ ਸੂਟ ਰੈਡੀ ਹੋਇਆ। ਸਪੈਸ਼ਲ ਇਹਨਾਂ ਨੇ ਹਲਦੀ ਵਾਸਤੇ ਰੈਡੀ ਕਰਵਾਇਆ। ਬਾਕੀ ਤੁਸੀਂ ਇਹਨੂੰ ਕਿਸੇ ਵੀ ਕਲਰ ਤੇ, ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ ਸੇਮ ਡਿਜ਼ਾਈਨ। ਜੇ ਤੁਸੀਂ ਚਾਹੋ ਤਾਂ ਆਪਾਂ ਥੋੜਾ ਬਹੁਤਾ ਘੇਰੇ ਤੇ ਡਿਜ਼ਾਈਨ ਐਡ ਔਨ ਕਰਨਾ ਚਾਹੁੰਦੇ ਹੋ ਤਾਂ ਘੇਰੇ ਤੇ ਵੀ ਐਡ ਹੋ ਸਕਦਾ। ਕਲਰ ਇਹ ਵੀ ਬਹੁਤ ਜ਼ਿਆਦਾ ਪਿਆਰਾ, ਪ੍ਰੋਪਰ ਯੈਲੋ ਕਲਰ ਨਹੀਂ ਹੈਗਾ ਜੀ, ਇਹ ਥੋੜਾ ਮੈਂਗੋ ਜੀ ਟੋਨ ਦਾ ਕਲਰ ਆ। ਬਹੁਤ ਪਿਆਰਾ ਜਿਹਾ ਫੈਬਰਿਕ ਹੈ। ਇਹ ਆਪਣਾ ਪਿਓਰ ਸਿਲਕ ਦਾ ਫੈਬਰਿਕ ਰਹੂਗਾ ਜੀ ਤੇ ਟੋਟਲੀ ਹੈਂਡ ਵਰਕ ਦਾ ਪੀਸ ਰੈਡੀ ਹੋਇਆ ਆਪਣਾ। ਕਲਰ ਇਹ ਥੋੜਾ ਜਿਹਾ ਪਿਸਤਾ ਗ੍ਰੀਨ ਦੀ ਟੋਨ ਰਹੂਗੀ, ਮਤਲਬ ਪਿਸਤਾ ਗ੍ਰੀਨ ਤੋਂ ਵੀ ਹਟ ਕੇ ਸ਼ੇਡ ਆ, ਬੜਾ ਨਿਊ ਜਿਹਾ ਸ਼ੇਡ ਆ ਇਹ। ਤੇ ਇਹਦੇ ਉੱਪਰ ਟੋ ਦਬਕੇ ਦਾ ਕੰਮ ਹੋਇਆ, ਅੰਟੀਕ ਕੰਮ ਦਿੱਤਾ ਆਪਾਂ। Light ਕਲਰ ਹੈ ਤੇ ਇਹਦੇ ਉੱਪਰ ਥੋੜਾ ਅੰਟੀਕ ਕੰਮ ਦਿੱਤਾ ਹੈ। ਕਲਰ ਕੰਬੀਨੇਸ਼ਨ ਨਿਊ ਜਿਹਾ ਕਲਰ ਕੰਬੀਨੇਸ਼ਨ ਹੈ ਜੀ। ਬਹੁਤ ਹੀ ਪਿਆਰਾ ਜਿਹਾ ਆਪਣਾ ਇਹ ਡਿਜ਼ਾਈਨ ਰੈਡੀ ਹੋਇਆ। ਤੁਸੀਂ ਇਹਦੀ ਨੈਕ ਚੈੱਕ ਕਰੋ, ਅੰਟੀਕ ਕੰਮ ਰਹੂਗਾ ਤੇ ਇਹਦਾ ਆਪਾਂ ਕਲਰ ਕੰਬੀਨੇਸ਼ਨ ਦਿੱਤਾ ਨੇ ਬਹੁਤ ਜ਼ਿਆਦਾ ਉੱਠ ਕੇ ਆਇਆ। ਤੁਸੀਂ ਚੈੱਕ ਕਰੋ ਜੀ ਵਰਕ ਦੀ ਫਿਨਿਸ਼ਿੰਗ, ਟੋਟਲੀ ਦਬਕੇ ਦਾ ਕੰਮ ਹੈ ਇਹ, ਅੰਟੀਕ ਕੰਮ ਰਹੂਗਾ। ਬਹੁਤ ਹੀ ਪਿਆਰੀ ਜੀ ਇਹਦੀ ਨੈਕ, ਹੈਵੀ ਨੈਕ ਰੈਡੀ ਹੋਈ ਆ। ਤੋਂ ਹੀ ਕਲੀਆਂ ਜਾ ਰਹੀਆਂ ਜੀ, ਕਰ ਸਕਦੇ ਹੋ ਇਦਾਂ। ਬਹੁਤ ਪਿਆਰਾ ਜਿਹਾ ਇਹ ਕੰਮ ਹੋਇਆ ਆਪਣਾ, ਟੋਟਲੀ ਦਬਕੇ ਦਾ ਕੰਮ ਅੰਟੀਕ ਕਲਰ ਦੇ ਵਿੱਚ। ਇੱਕ ਆਪਾਂ ਛੋਟੀ ਬੂਟੀ ਦਿੱਤੀ ਏਦਾਂ, ਉਹ ਵੀ ਬਹੁਤ ਪਿਆਰੀ ਲੱਗ ਰਹੀ, ਤੁਸੀਂ ਚੈੱਕ ਕਰੋ। ਕਲੀਆਂ ਦਾ ਪੈਨਲ ਆ ਜਾਊਗਾ। ਬਹੁਤ ਜ਼ਿਆਦਾ ਗ੍ਰੇਸਫੁਲ ਆਪਣਾ ਸੂਟ ਰੈਡੀ ਹੋਇਆ। ਜਿਹੜੇ ਕਲਰ ਦਾ ਆਪਾਂ ਰੇਸ਼ਮ ਦਾ ਟੱਚ ਦਿੱਤਾ ਜੀ, ਸੇਮ ਕਲਰ ਦੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਆ। ਸਲੀਵਸ ਵੀ ਬਹੁਤ ਪਿਆਰੀਆਂ ਰੈਡੀ ਹੋਈਆਂ। ਡਿਜ਼ਾਈਨਰ ਜਿਹਾ ਪੀਸ ਇਹ ਆਪਣਾ ਰੈਡੀ ਹੋਇਆ। ਦੇਖੋ, ਨੀਚੇ ਬਾਰਡਰ ਦੇ ਕੇ ਪੂਰਾ ਜਾਲ ਦਿੱਤਾ ਹੋਇਆ, ਸਲੀਵਸ ਦੇ ਉੱਪਰ ਪੂਰਾ ਜਾਲ ਆ ਜਾਊਗਾ। ਕੰਮ ਦੇਖੋ ਤੁਸੀਂ, ਟੋਟਲੀ ਦਬਕੇ ਦਾ ਕੰਮ ਹੈ ਜੀ, ਅੰਟੀਕ ਕੰਮ। ਬਹੁਤ ਪਿਆਰਾ ਜਿਹਾ ਸ਼ੇਡ ਹੈ ਜੀ ਇਹ। ਆਪਾਂ ਕਿਤੇ ਵੀ ਸਿੱਪੀ ਯੂਜ਼ ਨਹੀਂ ਕੀਤੀ ਹੈਗੀ, ਟੋਟਲੀ ਦਬਕੇ ਦਾ ਕੰਮ ਰਹੂਗਾ। ਇਹ ਆ ਗਈ ਜੀ ਇਹਦੇ ਨਾਲ ਸਲਵਾਰ, ਫੁੱਲ ਪਟਿਆਲਾ ਹੈਵੀ ਸਲਵਾਰ ਰੱਖੀ ਆਪਾਂ ਇਹਦੇ ਨਾਲ। ਆਪਾਂ ਰੱਖਿਆ ਦੁਪੱਟਾ, ਜਿਹੜੀ ਆਪਾਂ ਫਿਨਿਸ਼ਿੰਗ ਦਿੱਤੀ ਹੈ, ਰੇਸ਼ਮ ਦਾ ਟੱਚ ਦਿੱਤਾ, ਇਸ ਕਲਰ ਦਾ ਆਪਾਂ ਦੁਪੱਟਾ ਰੱਖਿਆ। ਦੁਪੱਟੇ ਨੂੰ ਆਪਾਂ ਇਦਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਤਾਂ ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰੋ ਕਿ ਕਿੰਨਾ ਜ਼ਿਆਦਾ ਪਿਆਰਾ ਲੱਗ ਰਿਹਾ। ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਤੁਹਾਨੂੰ ਅੱਜ ਵਾਲੇ ਡਿਜ਼ਾਈਨ ਕਿਵੇਂ ਦੇ ਲੱਗੇ। ਵੀਡੀਓ ਵਾਚ ਕਰਨ ਲਈ ਧੰਨਵਾਦ।